ਹੁਣ ਕੌਡੀ ਕੌਣ ਪਾਊਗਾ? ਹੁਣ ਕੌਡੀ ਕੌਣ ਪਾਊਗਾ?
ਗੁਰਵਿੰਦਰ।
ਹੁਣ ਕੌਡੀ ਕੌਣ ਪਾਊਗਾ? ਨਾਟ ਗਿਆਰਾਂ ਕਹਿੰਦਾ ਮੈਂ ਹੀ ਪਾਉਂਗਾ ਰੇਡਾਂ। ਤਾੜੀਆਂ ਲਾ ਦਿਓ ਜ਼ੋਰਦਾਰ। ਬਾਬੇ ਸ਼ੇਰ ਸਿੰਘ ਦਾ ਪੁੱਤਰ, ਬਾਬੇ ਚੰਨਣ ਸਿੰਘ ਦਾ ਪੁੱਤਰ ਹੈ। ਲੈ ਵੀ ਸੁਖਰਾਜ, ਕਰਦੇ ਗੱਲ।
ਲਓ ਕਹਿੰਦੇ ਗੁਰਵਿੰਦਰ ਘਾਂਗੇ ਨੇ kabaddi ਪਾਤੀ ਹੈ। ਚਾਰ ਜਾਫੀ ਤਿਆਰ, ਸੁੱਖਾ ਸ਼ੇਰਪੁਰਾ, ਗਿੰਦੀ ਹੰਸਰਾ, ਗੁਰਤੇਜ ਦਿਓਲ ਤੇ ਨਾਲ ਪਿੰਦਰ ਮੰਗਲ।
ਸਿੱਧਾ ਗੱਭਰੂ
ਆਹ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਹੋ ਗਈ ਉਹ ਕਮਾਲਪੁਰੇ। ਘਾਂਗੇ ਵਾਲਾ, ਘਾਂਗੇ ਵਾਲਾ ਹੋ ਗਈ ਹੈ। ਮੈਨੂੰ ਲੱਗਦਾ ਵੀ ਗੁਰਵਿੰਦਰ ਨੇ ਦੁਬਾਰਾ ਰੇਡ ਪਾਈ ਸੀ, ਪਹਿਲਾਂ ਹੋਰ ਰਣਨੀਤੀ ਸੀ ਤੇ ਹੁਣ ਨੰਬਰ ਲੈ ਆਇਆ। ਲਓ ਕਹਿੰਦੇ ਅੰਬੇ ਨੇ kabaddi ਪਾਈ ਹੈ। ਗੱਲ ਬੈਸਟਾਂ ਦੀ ਹੈ, ਗੱਲ ਹਾਰਨੇ ਦੀ ਹੈ। ਮੇਲਾ ਕਮਾਲਪੁਰੇ ਦਾ ਬੜਾ ਵੱਡਾ ਇਕੱਠ ਹੈ। ਲਓ ਪੈਂਦੀ ਰੇਡ ਤੇ ਗੁਰਵਿੰਦਰ ਫੇਰ ਘਾਂਗੇ ਵਾਲਾ।
ਏ ਏ ਏ ਹਾਏ ਮੇਰੇ ਰੱਬਾ, ਹਾਏ ਮੇਰੇ ਰੱਬਾ, ਹਾਏ ਮੇਰੇ ਰੱਬਾ, ਐਨ ਸਿਰਾ ਲਾਤਾ ਹੈ ਕਾਂਗੇ ਵਾਲੇ ਨੇ, ਮੇਲਾ ਨਚਾਤਾ ਹੈ ਕਾਂਗੇ ਵਾਲੇ ਨੇ, ਮੇਲਾ ਨਚਾਤਾ ਹੈ ਕਾਂਗੇ ਵਾਲੇ ਨੇ ਮੇਲਾ।
ਇੱਥੇ ਰੱਖ ਹਾਰਲੇ, ਇੱਥੇ ਰੱਖ। ਇਹ ਆ ਗੁਰਵਿੰਦਰ ਘਾਂਗੇ ਵਾਲਾ, ਗੁਰਵਿੰਦਰ ਘਾਂਗੇ ਵਾਲਾ। ਬਾਈ ਯਾਰ ਆਏ ਨਾ ਕਰੋ ਵੀਰ ਬਣ ਕੇ ਯਾਰ ਬਿੱਲੇ।